Welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਆਗਮਨ ਵਿਧੀ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਆਗਮਨ ਵਿਧੀ ਕੀ ਹੁੰਦੀ ਹੈ, ਫਿਰ ਇਹਦੇ ਗੁਣ ਤੇ ਦੋਸ਼ ਸਾਰੇ ਅਸੀਂ ਇੱਕ ਵੀਡੀਓ ਦੇ ਵਿੱਚ ਹੀ ਡਿਸਕਸ ਕਰਾਂਗੇ। ਆਗਮਨ ਵਿਧੀ ਕਿਸ ਨੂੰ ਕਹਿੰਦੇ ਨੇ, ਪਹਿਲਾਂ ਅਸੀਂ ਗੱਲ ਕਰਾਂਗੇ, ਤੇ ਇਸ ਵਿਧੀ ਨੂੰ ਪ੍ਰਯੋਗਸ਼ਾਲਾ ਵਿਧੀ ਜਾਂ ਵਿਸ਼ਲੇਸ਼ਣ ਵਿਧੀ ਵੀ ਕਿਹਾ ਜਾਂਦਾ ਹੈ। ਇਹ ਵਿਧੀ ਵੀ ਪ੍ਰਮਾਣ ਵਿਧੀ ਵਾਂਗ ਗਿਆਤ ਤੋਂ ਅਗਿਆਤ ਵੱਲ ਨੂੰ ਚੱਲਦੀ ਹੈ। ਮੀਨਜ਼ ਸਭ ਤੋਂ ਪਹਿਲਾਂ ਉਹ ਚੀਜ਼ ਜਿਹਦੇ ਬਾਰੇ ਸਾਨੂੰ ਜਾਣਕਾਰੀ ਹੈ, ਗਿਆਨ ਹੈ, ਫਿਰ ਉਸ ਤੋਂ ਬਾਅਦ ਅਸੀਂ ਅਗਿਆਤ ਵੱਲ ਨੂੰ ਲੈ ਕੇ ਵਧਣਾ ਹੁੰਦਾ ਹੈ। ਭਾਵ ਕਿ ਇਸ ਵਿਧੀ ਦੇ ਵਿੱਚ ਵੀ ਬੱਚਿਆਂ ਨੂੰ ਪਹਿਲਾਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ ਤੇ ਫਿਰ ਉਹਨਾਂ ਦੇ ਆਧਾਰ ਤੇ ਜਿਹੜੇ ਨਿਯਮ ਨੇ ਉਹ ਬਣਾਏ ਜਾਂਦੇ ਨੇ। ਹੁਣ ਆਗਮਨ ਵਿਧੀ ਦੇ ਵਿੱਚ ਯਾਦ ਰੱਖਣਾ ਕਿ ਤੁਸੀਂ ਪਹਿਲਾਂ ਐਗਜ਼ੈਂਪਲਸ, ਉਦਾਹਰਨਾਂ ਤੇ ਫਿਰ ਉਹਨਾਂ ਦੇ ਆਧਾਰ ਤੇ ਜਿਹੜੇ ਨਿਯਮ ਨੇ ਉਹ ਬਣਾਉਣੇ ਦੱਸਣੇ ਆ। ਅੱਜ ਕੱਲ੍ਹ ਦੇ ਸਕੂਲਾਂ ਦੇ ਵਿੱਚ ਇਹ ਵਿਧੀ ਜਿਵੇਂ ਕਿ ਵਿਆਕਰਨ ਸਿਖਾਉਣ ਦੇ ਲਈ ਵਰਤੀ ਜਾਂਦੀ ਜ਼ਿਆਦਾਤਰ, ਤੇ ਉਹਦੀ ਸਭ ਤੋਂ ਇਹ ਹਰਮਨ ਪਿਆਰੀ ਵਿਧੀ ਮੰਨੀ ਜਾਂਦੀ ਹੈ। ਉਦਾਹਰਨ ਦੇ ਤੌਰ ਤੇ ਜੇਕਰ ਅਸੀਂ ਬੱਚਿਆਂ ਨੂੰ ਵਿਸ਼ੇਸ਼ਣ ਸਿਖਾਉਣਾ ਹੈ ਕਿ ਵਿਸ਼ੇਸ਼ਣ ਕੀ ਹੁੰਦਾ, ਤਾਂ ਉਹਦੀ ਪਰਿਭਾਸ਼ਾ ਸਿਖਾਉਣ ਤੋਂ ਪਹਿਲਾਂ ਅਸੀਂ ਬੱਚਿਆਂ ਨੂੰ ਕੁਝ ਜਿਹੜੀਆਂ ਉਦਾਹਰਨਾਂ ਨੇ ਉਹ ਦੇਵਾਂਗੇ ਤੇ ਫਿਰ ਉਹਨਾਂ ਦੇ ਆਧਾਰ ਤੇ ਜਿਹੜੀ ਪਰਿਭਾਸ਼ਾ ਉਹ ਬੱਚਿਆਂ ਕੋਲੋਂ ਹੀ ਬਣਾਈ ਜਾਏਗੀ। ਹੁਣ ਜਿਹੜੀਆਂ ਉਦਾਹਰਨਾਂ ਦੇਵਾਂਗੇ ਅਸੀਂ ਤਾਂ ਉਹਨਾਂ ਦੇ ਆਧਾਰ ਤੇ ਬੱਚੇ ਨੂੰ ਪਤਾ ਲੱਗ ਜਾਏ ਕਿ ਇੱਕੋ ਜਿਹੇ ਜਿਹੜੇ ਸ਼ਬਦ ਨੇ ਉਹ ਵਰਤੇ ਗਏ ਨੇ। ਜਿਵੇਂ ਕਿ ਅਸੀਂ ਕਹਿੰਦੇ ਵੀ ਮੋਟਾ, ਪਤਲਾ, ਕਾਲਾ, ਸੋਹਣਾ, ਤਾਂ ਹੁਣ ਬੱਚੇ ਦੇਖਣਗੇ ਵੀ ਇੱਕ ਸ਼ਬਦ ਵੀ ਕੋਈ ਖਾਸ ਗੱਲ ਜੀ ਦੱਸ ਰਹੇ ਨੇ, ਤਾਂ ਉਹਦੇ ਅਕੋਰਡਿੰਗ ਉਸ ਦੇ ਆਧਾਰ ਤੇ ਬੱਚਿਆਂ ਤੋਂ ਜਿਹੜੀ ਪਰਿਭਾਸ਼ਾ ਉਹ ਬਣਾਈ ਜਾਏਗੀ ਤੇ ਫਿਰ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਇਹ ਵਿਸ਼ੇਸ਼ਣ ਵਾਲੇ ਸ਼ਬਦ ਨੇ। ਆਗਮਨ ਵਿਧੀ ਦੇ ਗੁਣ। ਹੁਣ ਬੱਚੇ ਇੱਥੇ ਇਕੱਲੇ ਪੁਆਇੰਟਸ ਨੇ, ਮੈਂ ਨਾਲ ਨਾਲ ਇਹਨਾਂ ਦੀ ਵਿਆਖਿਆ ਕਰੂੰਗੀ। ਜਦ ਤੁਹਾਨੂੰ ਪੇਪਰ ਦੇ ਵਿੱਚ ਲਿਖਣਾ ਆਏਗਾ ਤਾਂ ਤੁਸੀਂ ਵਿਆਖਿਆ ਵੀ ਨਾਲ ਜ਼ਰੂਰ ਲਿਖਣੀ ਹੈ, ਭਾਵੇਂ 2 ਜਾਂ 3 ਲਾਈਨਾਂ ਦੇ ਵਿੱਚ ਲਿਖੋ। ਜਿਵੇਂ ਕਿ ਹੁਣ ਪਹਿਲਾ ਇਹਦਾ ਪੁਆਇੰਟ ਕੀ ਹੈ? ਮਨੋਵਿਗਿਆਨਿਕ ਵਿਧੀ। ਹੁਣ ਜਿਹੜੀ ਇਹ ਆਗਮਨ ਵਿਧੀ ਹੈ ਉਹ ਕੀ ਹੈ? ਮਨੋਵਿਗਿਆਨਿਕ ਵਿਧੀ ਹੈ, ਕਿਉਂਕਿ ਇਹ ਬੱਚੇ ਦਾ ਜਿਹੜਾ ਲੈਵਲ ਹੈ ਉਹਨੂੰ ਧਿਆਨ ਦੇ ਵਿੱਚ ਰੱਖ ਕੇ ਤਿਆਰ ਕੀਤੀ ਗਈ ਹੈ। ਮੀਨਜ਼ ਅਸੀਂ ਇਹਦੇ ਨਾਲ ਬੱਚੇ ਨੂੰ ਮਾਨਸਿਕ ਤੌਰ ਤੇ ਪੜ੍ਹਨ ਦੇ ਲਈ ਤਿਆਰ ਕਰਦੇ ਹਾਂ। ਪਹਿਲਾਂ ਅਸੀਂ ਉਹਨਾਂ ਦਾ ਇੰਟਰਸਟ ਕ੍ਰੀਏਟ ਕਰਦੇ ਹਾਂ ਪੜ੍ਹਾਈ ਦੇ ਵਿੱਚ, ਵੱਖ ਵੱਖ ਤਰ੍ਹਾਂ ਦੀਆਂ ਉਦਾਹਰਨਾਂ ਦਿੰਦੇ ਹਾਂ ਤੇ ਬੱਚੇ ਉਹਨਾਂ ਬਾਰੇ ਸੋਚਦੇ ਨੇ, ਫਿਰ ਸੋਚਣ ਤੋਂ ਬਾਅਦ ਜਿਹੜੀ ਉਹਦੀ ਪਰਿਭਾਸ਼ਾ ਉਹ ਤਿਆਰ ਕਰਨ ਦੇ ਯੋਗ ਹੋ ਜਾਂਦੇ ਆ। ਫਿਰ ਅਗਲਾ ਹੈ ਸੁਭਾਵਿਕ ਢੰਗ ਨਾਲ ਗਿਆਨ ਦੀ ਪ੍ਰਾਪਤੀ। ਹੁਣ ਇਸ ਵਿਧੀ ਦੇ ਵਿੱਚ ਜਿਹੜਾ ਬੱਚਾ ਹੈ ਉਹ ਸੁਭਾਵਿਕ ਮੀਨਸ ਨੈਚੁਰਲੀ ਸਿੱਖਦਾ, ਨੈਚੁਰਲੀ ਗਿਆਨ ਦੀ ਪ੍ਰਾਪਤੀ ਕਰਦਾ। ਉਹਦੇ ਉੱਪਰ ਅਸੀਂ ਥੋਪਦੇ ਨਹੀਂ ਕਿ ਪਹਿਲਾਂ ਅਸੀਂ ਉਹਨੂੰ ਪਰਿਭਾਸ਼ਾ ਦਾ ਰੱਟਾ ਲਗਵਾਈਏ ਤੇ ਫਿਰ ਉਹਨੂੰ ਜਿਹੜੀਆਂ ਉਹਦੇ ਉਦਾਹਰਨਾਂ ਨੇ ਉਹ ਸਿਖਾਈਏ। ਹੁਣ ਜਿਹੜੀ ਮਨੋਵਿਗਿਆਨਿਕ ਵਿਧੀ ਹੈ ਇਹਦੇ ਵਿੱਚ ਵੀ ਇਹ ਕਿਹਾ ਗਿਆ ਕਿ ਜਿਹੜੀ ਚੀਜ਼ ਦੀ ਬੱਚੇ ਨੂੰ ਪਹਿਲਾਂ ਕੋਈ ਜਾਣਕਾਰੀ ਹੈ ਉਹਦੇ ਤੋਂ ਸ਼ੁਰੂ ਕਰਕੇ ਫਿਰ ਉਹਨੂੰ ਉਸ ਚੀਜ਼ ਵੱਲ ਲੈ ਕੇ ਜਾਣਾ ਜਿਹਦੇ ਬਾਰੇ ਉਹਨੂੰ ਗਿਆਨ ਨਹੀਂ ਹੈ।
ਫਿਰ ਹੈ ਗਿਆਨ ਸਥਾਈ, ਪੱਕਾ, ਕੁਛ ਵੀ ਕੋਈ ਸ਼ਬਦ ਵਰਤ ਸਕਦੇ ਹੋ। ਹੁਣ ਜਿਹੜੀ ਆਗਮਨ ਵਿਧੀ ਹੈ, ਇਹਦੇ ਨਾਲ ਜਿਹੜਾ ਵੀ ਗਿਆਨ ਪ੍ਰਾਪਤ ਕੀਤਾ ਜਾਏਗਾ ਉਹ ਸਥਾਈ ਹੋਏਗਾ, ਪੱਕਾ ਹੋਏਗਾ, ਮੀਨਜ਼ ਜ਼ਿਆਦਾ ਦੇਰ ਤੱਕ ਬੱਚੇ ਨੂੰ ਯਾਦ ਰਹੇਗਾ। ਇਸ ਕਰਕੇ ਇਹ ਵੀ ਇਸ ਵਿਧੀ ਦਾ ਇੱਕ ਗੁਣ ਹੈ। ਅਗਲਾ ਹੈ ਸਿਰਜਣਾਤਮਕ ਯੋਗਤਾ ਦਾ ਵਿਕਾਸ। ਅਗਲਾ ਗੁਣ ਕੀ ਹੈ ਆਗਮਨ ਵਿਧੀ ਦਾ? ਕਿ ਇਹਨਾਂ ਜਿਹੜੇ ਬੱਚੇ ਨੇ ਉਹਨਾਂ ਦੇ ਵਿੱਚ ਸਿਰਜਣਾਤਮਕਤਾ ਦਾ ਗੁਣ ਪੈਦਾ ਹੁੰਦਾ, ਨਵਾਂ ਸਿਰਜਣ ਕਰਨ ਦੀ, ਨਵਾਂ ਕ੍ਰੀਏਟ ਕਰਨ ਦੀ ਜਿਹੜੀ ਯੋਗਤਾ ਉਹ ਪੈਦਾ ਹੁੰਦੀ ਹੈ, ਕਿਉਂਕਿ ਅਸੀਂ ਬੱਚਿਆਂ ਨੂੰ ਸਿਰਫ ਉਦਾਹਰਨਾਂ ਦਿੱਤੀਆਂ ਤੇ ਉਦਾਹਰਨਾਂ ਦੇ ਬੇਸ ਤੇ ਉਹ ਇੱਕ ਜਿਹੜੀ ਪਰਿਭਾਸ਼ਾ ਉਹ ਤਿਆਰ ਕਰਨਗੇ। ਫਿਰ ਸਵੈ ਯਤਨ ਰਾਹੀਂ ਸਿੱਖਣਾ। ਹੁਣ ਇਸ ਵਿਧੀ ਦਾ ਅਗਲਾ ਗੁਣ ਕੀ ਹੈ ਕਿ ਜਿਹੜਾ ਬੱਚਾ ਹੈ ਉਹ ਆਪ ਯਤਨ ਕਰਦਾ ਹੈ, ਆਪ ਐਫਰਟਸ ਕਰਦਾ ਸਿੱਖਣ ਦੇ ਲਈ। ਜਦੋਂ ਕੋਈ ਵੀ ਬੱਚਾ ਆਪ ਕਰਕੇ ਸਿੱਖਦਾ ਤਾਂ ਉਹ ਵਧੀਆ ਤਰੀਕੇ ਦੇ ਨਾਲ ਸਿੱਖ ਲੈਂਦਾ। ਅੱਗੇ ਹੈ ਬੌਧਿਕ ਵਿਕਾਸ। ਹੁਣ ਆਗਮਨ ਵਿਧੀ ਬੱਚੇ ਦਾ ਬੌਧਿਕ ਵਿਕਾਸ ਵੀ ਕਰਦੀ ਹੈ, ਮੀਨਸ ਬੱਚੇ ਨੂੰ ਖੁਦ ਸੋਚਣ ਦੇ ਲਈ ਤਿਆਰ ਕਰਦੀ ਹੈ, ਉਹਨਾਂ ਦੀ ਜਿਹੜੀ ਥਿੰਕਿੰਗ ਹੈ ਉਹਨੂੰ ਡਿਵੈਲਪ ਕਰਦੀ ਹੈ, ਉਹਨਾਂ ਦੀ ਸੋਚਣ ਸ਼ਕਤੀ ਦਾ ਵਿਕਾਸ ਕਰਦੀ ਹੈ, ਜਿਹਦੇ ਨਾਲ ਬੱਚਿਆਂ ਦਾ ਬੌਧਿਕ ਵਿਕਾਸ ਹੁੰਦਾ। ਮੀਨਸ ਉਹ ਲਕੀਰ ਦੇ ਫਕੀਰ ਨਹੀਂ ਹੁੰਦੇ ਕਿ ਜਿਵੇਂ ਅਧਿਆਪਕ ਨੇ ਪਹਿਲਾਂ ਪਰਿਭਾਸ਼ਾ ਦੇਤੀ ਤੇ ਫਿਰ ਬੱਚਿਆਂ ਨੇ ਉਵੇਂ ਯਾਦ ਕਰ ਲਿਆ। ਨਹੀਂ, ਉਹ ਆਪਣੇ ਦਿਮਾਗ ਨਾਲ ਸੋਚ ਕੇ ਕਰਦੇ ਨੇ, ਜਿਹਦਾ ਉਹਨਾਂ ਦਾ ਬੌਧਿਕ ਵਿਕਾਸ ਹੁੰਦਾ। ਫਿਰ ਇਹ ਸੌਖੇ ਤੋਂ ਔਖੇ ਵੱਲ ਚੱਲਦੀ ਹੈ। ਅਗਲਾ ਗੁਣ ਇਸ ਵਿਧੀ ਦਾ ਕਿ ਇਹ ਪਹਿਲਾਂ ਉਹ ਚੀਜ਼ਾਂ ਜਿਹੜੀਆਂ ਸੌਖੀਆਂ ਨੇ ਤੇ ਫਿਰ ਉਸ ਤੋਂ ਬਾਅਦ ਔਖੇ ਵੱਲ ਨੂੰ ਲੈ ਕੇ ਚੱਲਦੀ ਹੈ। ਜਿਵੇਂ ਕਿ ਅਸੀਂ ਉਦਾਹਰਨਾਂ ਦੇ ਰਹੇ ਹਾਂ ਪਹਿਲਾਂ, ਤਾਂ ਉਹਦੇ ਵਿੱਚ ਅਸੀਂ ਕੁਛ ਉਦਾਹਰਨਾਂ ਦਿੱਤੀਆਂ 4-5, ਉਹਨਾਂ ਦੇ ਬਾਰੇ ਬੱਚੇ ਨੂੰ ਪਤਾ ਹੁੰਦਾ ਮੋਸਟਲੀ। ਹੁਣ ਜੇਕਰ ਅਸੀਂ ਪਹਿਲੀ ਦੇਖੋ ਪਰਿਭਾਸ਼ਾ ਦਿੰਦੇ ਹਾਂ ਤਾਂ ਉਹਦੇ ਬਾਰੇ ਉਹਨੂੰ ਨਹੀਂ ਪਤਾ ਉਹਨਾਂ। ਹੁਣ ਜੇਕਰ ਅਸੀਂ ਉਦਾਹਰਨ ਦਿੱਤੀ ਹੈ ਕਾਲਾ, ਮੋਟਾ, ਪਤਲਾ, ਸੋਹਣਾ, ਤਾਂ ਇਹ ਸ਼ਬਦ ਬੱਚੇ ਦੇ ਲਈ ਸੌਖੇ ਨੇ ਤੇ ਸੁਣੇ ਵੀ ਹੋਏ ਨੇ, ਤੇ ਉਸ ਤੋਂ ਬਾਅਦ ਅਸੀਂ ਉਹਦੀ ਪਰਿਭਾਸ਼ਾ ਵੱਲ ਨੂੰ ਲੈ ਕੇ ਚੱਲਣਾ ਜਿਹੜੀ ਕਿ ਔਖੀ ਹੈ। ਫਿਰ ਉਦਾਹਰਨ ਤੋਂ ਨਿਯਮ ਵੱਲ। ਇਸ ਵਿਧੀ ਦਾ ਅਗਲਾ ਗੁਣ ਕੀ ਹੈ ਕਿ ਇਹ ਉਦਾਹਰਨ ਤੋਂ ਨਿਯਮ ਵੱਲ ਚੱਲਦੀ ਹੈ। ਪਹਿਲਾਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ, ਉਦਾਹਰਨਾਂ ਤੋਂ ਬਾਅਦ ਜਿਹੜੇ ਉਹਦੇ ਨਾਲ ਸੰਬੰਧਿਤ ਨਿਯਮ ਨੇ ਉਹ ਬਣਾਏ ਜਾਂਦੇ ਨੇ, ਮੀਨਜ਼ ਜਿਹੜੀ ਪਰਿਭਾਸ਼ਾ ਉਹ ਬਣਾਈ ਜਾਂਦੀ ਹੈ। ਅੱਗੇ ਹੈ ਗਿਆਤ ਤੋਂ ਅਗਿਆਤ ਵੱਲ। ਅਗਲਾ ਗੁਣ ਇਸ ਵਿਧੀ ਦਾ ਕਿ ਇਹ ਵਿਧੀ ਗਿਆਤ ਤੋਂ ਅਗਿਆਤ ਵੱਲ, ਜਿਹੜੀ ਚੀਜ਼ ਬਾਰੇ ਬੱਚੇ ਨੂੰ ਜਾਣਕਾਰੀ ਹੈ ਉਹਦੇ ਤੋਂ ਸ਼ੁਰੂ ਹੋ ਕੇ ਜਿਹਦੇ ਬਾਰੇ ਜਾਣਕਾਰੀ ਨਹੀਂ ਹੈ ਉਹਦੇ ਵੱਲ ਨੂੰ ਵੱਧਦੀ ਹੈ, ਕਿਉਂਕਿ ਬੱਚੇ ਕੋਲ ਥੋੜ੍ਹੀ ਬਹੁਤੀ ਜਿਹੜੀ ਪਹਿਲਾਂ ਵਾਲੀ ਨੌਲੇਜ, ਪ੍ਰੀਵੀਅਸ ਨੌਲੇਜ ਹੁੰਦੀ ਹੈ, ਪੂਰਵ ਗਿਆਨ ਹੁੰਦਾ, ਤੇ ਉਹਦੇ ਤੋਂ ਅਸੀਂ ਅਗਿਆਤ ਵੱਲ ਨੂੰ ਵਧਣਾ ਹੈ। ਫਿਰ ਇਹਦੇ ਵਿੱਚ ਰੱਟਾ ਲਗਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇਹ 'ਚ ਬੱਚਾ ਖੁਦ ਕਰਦਾ ਹੈ, ਖੁਦ ਸਿੱਖ ਰਿਹਾ ਕਰਕੇ। ਜਿਵੇਂ ਕਿ ਅਸੀਂ ਉਦਾਹਰਨਾਂ ਦਿੱਤੀਆਂ ਤਾਂ ਉਦਾਹਰਨਾਂ ਤੋਂ ਬਾਅਦ ਉਹ ਜਿਹੜੇ ਉਹਦੇ ਨਿਯਮ ਨੇ ਉਹ ਖੁਦ ਬਣਾਉਂਦਾ, ਪਰਿਭਾਸ਼ਾ ਉਹਦੀ ਖੁਦ ਬਣਾਉਂਦਾ, ਤਾਂ ਇਹਦੇ ਨਾਲ ਬੱਚੇ ਨੂੰ ਰੱਟਾ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ। ਹੁਣ ਅਸੀਂ ਕਰਾਂਗੇ ਇਸ ਵਿਧੀ ਦੇ ਦੋਸ਼। ਪਹਿਲਾ ਹੈ ਕਿ ਅਧਿਆਪਕ ਦਾ ਜਿਹੜਾ ਸਮਾਂ ਉਹ ਵਧੇਰੇ ਖਰਚ ਹੁੰਦਾ, ਕਿਉਂਕਿ ਪਹਿਲਾਂ ਜਿਹੜਾ ਟੌਪਿਕ ਅਧਿਆਪਕ ਨੇ ਕਰਾਉਣਾ ਹੁੰਦਾ ਉਹਦੇ ਨਾਲ ਸੰਬੰਧਿਤ ਉਹ ਉਦਾਹਰਨਾਂ ਲੱਭਦਾ।
ਤੇ ਕਈ ਵਾਰ ਕੀ ਹੁੰਦਾ ਵੀ ਜਿਹੜੇ ਪ੍ਰੋਪਰ ਉਦਾਹਰਨਾਂ ਨੇ ਉਹ ਨਹੀਂ ਲੱਭਦੀਆਂ ਤੇ ਇਸ ਕਰਕੇ ਅਧਿਆਪਕ ਦਾ ਜਿਹੜਾ ਸਮਾਂ ਉਹ ਵਧੇਰੇ ਨਸ਼ਟ ਹੋ ਜਾਂਦਾ। ਫਿਰ ਅਧਿਆਪਕ ਦੇ ਬੇਲੋੜਾ ਬੋਝ। ਅਗਲਾ ਔਗੁਣ ਇਹ ਹੈ ਇਸ ਵਿਧੀ ਦਾ ਕਿ ਜਿਹੜਾ ਅਧਿਆਪਕ ਜਦੋਂ ਮਿਹਨਤ ਕਰਦਾ ਤਾਂ ਉਹ 'ਤੇ ਬੇਲੋੜਾ ਬੋਝ ਵੀ ਪੈ ਜਾਂਦਾ ਕਿ ਮੈਂ ਕਿਹੜਾ ਟੋਪਿਕ ਕਰਵਾਵਾਂ, ਕਿੱਥੋਂ ਉਦਾਹਰਨਾਂ ਲੱਭਾਂ, ਕਿਹੋ ਜਿਹੀਆਂ ਉਦਾਹਰਨਾਂ ਹੋਣੀਆਂ ਚਾਹੀਦੀਆਂ ਨੇ, ਕੀ ਇਹ ਸਿਊਟੇਬਲ ਹੈਗੀਆਂ ਜਾਂ ਨਹੀਂ ਹੈਗੀਆਂ। ਮੀਨਜ਼ ਬਹੁਤ ਕੁਛ ਦੇਖਣਾ ਪੈਂਦਾ ਅਧਿਆਪਕ ਨੂੰ ਤੇ ਜਿਹਦੇ ਨਾਲ ਉਹਦਾ ਜਿਹੜਾ ਹੋਰ ਬੋਝ ਹੈ ਕੰਮ ਦਾ ਉਹ ਵੱਧ ਜਾਂਦਾ ਹੈ। ਫਿਰ ਇਹ ਉਦਾਹਰਨਾਂ ਦੀ ਸਹੀ ਤੇ ਸੁਚੱਜੀ ਚੋਣ ਔਖੀ। ਹੁਣ ਉਦਾਹਰਨਾਂ ਲੱਭਣੀਆਂ ਪੈਂਦੀਆਂ ਨੇ, ਹੁਣ ਉਹਨਾਂ ਦੀ ਸਹੀ ਚੋਣ ਤੇ ਸੁਚੱਜੀ ਮੀਨਜ਼ ਜਿਹੜੀਆਂ ਕਿ ਉੱਥੇ ਵਰਤੀਆਂ ਜਾ ਸਕਣ, ਇਸ ਤਰ੍ਹਾਂ ਦੀ ਉਦਾਹਰਨਾਂ ਲੱਭਣੀਆਂ ਬਹੁਤ ਮੁਸ਼ਕਿਲ ਨੇ ਤੇ ਜੇਕਰ ਲੱਭ ਵੀ ਜਾਣ ਤਾਂ ਕਈ ਵਾਰ ਉਹ ਰੈਲੇਵੈਂਟ ਨਹੀਂ ਹੁੰਦੀਆਂ, ਉਹਦੇ ਨਾਲ ਸੰਬੰਧਿਤ ਨਹੀਂ ਹੁੰਦੀਆਂ। ਫਿਰ ਇਸ ਵਿਧੀ ਦਾ ਸਹੀ ਢੰਗ ਨਾਲ ਪ੍ਰਯੋਗ ਕਰਨਾ ਕਠਿਨ ਕਾਰਜ ਹੈ, ਮੀਨਜ਼ ਬਹੁਤ ਔਖਾ ਕੰਮ ਹੈ ਇਸ ਵਿਧੀ ਨੂੰ ਸਹੀ ਢੰਗ ਦੇ ਨਾਲ ਕਲਾਸ ਦੇ ਵਿੱਚ ਵਰਤਿਆ ਜਾਣਾ। ਹੁਣ ਇਹ ਸਾਰੇ ਕਲਾਸਾਂ ਦੇ ਲਈ ਲਾਭਦਾਇਕ ਨਹੀਂ ਹੋਏਗੀ, ਜਿਵੇਂ ਕਿ ਛੋਟੇ ਕਲਾਸਾਂ ਦੇ ਬੱਚੇ ਨੇ, ਉਹਨਾਂ 'ਤੇ ਅਸੀਂ ਇਹ ਵਿਧੀ ਵਰਤਾਂਗੇ ਤਾਂ ਉਹਨਾਂ ਦੇ ਲਈ ਸੌਖਾ ਨਹੀਂ ਰਹੇਗਾ। ਫਿਰ ਜਿਹੜੀ ਜ਼ਿਆਦਾ ਵੱਡੀਆਂ ਕਲਾਸਿਸ ਨੇ, ਉਹਨਾਂ ਬੱਚੇ ਲਈ ਕੋਈ ਉਦਾਹਰਨ ਹੈ ਤਾਂ ਸਾਨੂੰ ਜੀ ਪਤਾ ਹੀ ਨਹੀਂ ਪਹਿਲਾਂ ਹੀ, ਉਹ ਬੱਚੇ ਇੱਦਾਂ ਹੀ ਬੋਲ ਦਿੰਦੇ ਆ। ਇਸ ਕਰਕੇ ਇਹਨੂੰ ਸਹੀ ਤਰੀਕੇ ਦੇ ਨਾਲ ਅਪਲਾਈ ਕਰਨਾ, ਲਾਗੂ ਕਰਨਾ ਔਖਾ ਹੈ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। Thanks for watching.